ਅੱਜ ਮੁਕਤੇਸ਼ਵਰ ਲੰਗਰ ਸੇਵਾ ਸਮਿਤੀ ਪਠਾਨਕੋਟ ਦੀ ਤਰਫੋਂ ਸ਼੍ਰੀ ਮਨੀਮਹੇਸ਼ ਜੀ ਦਾ ਦੂਸਰਾ ਸਾਲਾਨਾ ਭੰਡਾਰਾ, ਜੋ ਕਿ ਚੰਬਾ ਚੌਗਾਨ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਤੇ ਇਸ ਸ਼ੁਭ ਮੌਕੇ ਤੇ ਗਊਸ਼ਾਲਾ ਰੋਡ ਤੇ ਵਾਈਟ ਪਰਲ ਪੈਲੇਸ ਤੋਂ ਪੂਜਾ ਹਵਨ ਕਰਨ ਉਪਰੰਤ ਟਰੱਕ ਜਿਹੜੀ ਹੈ ਉਹ ਰਵਾਨਾ ਕੀਤੀ ਗਈ ਹੈ। ਤੇ ਦੱਸ ਦਈਏ, ਇਸ ਸ਼ੁਭ ਪ੍ਰੋਗਰਾਮ ਦੀ ਸ਼ੁਰੂਆਤ ਸੁਜਾਨਪੁਰ ਤੋਂ ਕੀਤੀ ਗਈ ਹੈ ਤੇ ਇਸ ਮੌਕੇ ਤੇ ਮੰਡਲ ਦੇ ਤਮਾਮ ਪ੍ਰਧਾਨ ਅਤੇ ਮੈਂਬਰ ਜਿਹੜੇ ਨੇ ਉਹ ਹਾਜ਼ਰ ਸਨ।
ਅੱਜ ਤੇਈ ਅਗਸਤ ਨੂੰ ਮੁਕਤੇਸ਼ਵਰ ਲੰਗਰ ਸਮਿਤੀ ਵੱਲੋਂ ਦੂਸਰਾ ਅ, ਲੰਗਰ ਲਈ ਸਮੱਗਰੀ ਦੇ ਟਰੱਕ ਭੇਜੇ ਗਏ ਹਨ ਤੇ ਇਹਨਾਂ ਵਿੱਚ ਆਉਣ ਦਾ ਅੱਜ ਸੁਭਾਗਿਆ ਮਿਲਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਮਿਤੀ ਦੀ, ਮੁਕਤੇਸ਼ਵਰ ਲੰਗਰ ਸਮਿਤੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤਾਂ ਕਿ ਲੰਗਰ ਇਹ ਚੰਬਾ ਚੌਗਾਨ ਦੇ ਵਿੱਚ ਲੰਗਰ ਲਗਾ ਰਹੇ ਹਨ ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਲਈ ਸਭ ਨੂੰ ਇਹ ਹੈ ਕਿ ਸਾਰੇ ਸਹਿਯੋਗ ਕਰਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।